ਤਾਂ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ, ਜਿੱਥੇ ਗੁਰਦਾਸਪੁਰ ਦੇ ਪਿੰਡ ਬਾਹੀਆਂ ਦੇ ਵਿੱਚ ਕਿਸਾਨਾਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵਿਚਕਾਰ ਹੋਏ ਟਕਰਾਅ ਅਤੇ ਪ੍ਰਸ਼ਾਸਨ ਨੇ ਭਾਰੀ ਬਲ ਪੁਲਿਸ ਦੇ ਨਾਲ 37 ਕਨਾਲਾਂ ਜ਼ਮੀਨ ਦੇ ਉੱਪਰ ਲਿਆ ਕਬਜ਼ਾ। ਦੱਸ ਦਈਏ ਕਿ ਜੰਮੂ ਕਟਰਾ ਐਕਸਪ੍ਰੈਸ ਹਾਈਵੇ ਨੂੰ ਲੈ ਕੇ ਕਿਸਾਨਾਂ ਅਤੇ ਪ੍ਰਸ਼ਾਸਨ ਦੇ ਵਿੱਚ ਮੁਆਵਜ਼ੇ ਨੂੰ ਲੈ ਕੇ ਚੱਲ ਰਹੇ ਵਿਵਾਦ ਤੋਂ ਬਾਅਦ ਸਾਰੇ ਭਰਾਵਾਂ ਦੀ ਸਾਂਝੀ ਜ਼ਮੀਨ ਕਰਕੇ ਕੁਝ ਘੱਟ ਮੁਆਵਜ਼ਾ ਮਿਲਣ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਕਿਸਾਨਾਂ ਵਿਚਾਲੇ ਜਿਹੜਾ ਆ ਵਿਵਾਦ ਹੁੰਦਾ ਨਜ਼ਰ ਆ ਰਿਹਾ। ਤੇ ਫਿਲਹਾਲ ਦੀਆਂ ਤਸਵੀਰਾਂ ਜਿਹੜੀਆਂ ਨੇ ਪਿੰਡ ਬਾਹੀਆਂ ਤੋਂ ਸਾਂਝੀਆਂ ਕਰ ਰਹੇ, ਜਿੱਥੇ ਪੂਰਾ ਪ੍ਰਸ਼ਾਸਨ ਜਿਹੜਾ ਆ ਉੱਥੇ ਪਹੁੰਚਿਆ ਤੇ ਕੀ ਕੁਝ ਕਿਹਾ ਏਡੀਸੀ ਨੇ, ਪੂਰੀ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲਾਮ ਦੀ ਰਿਪੋਰਟ, ਗੁਰਦਾਸਪੁਰ।
ਮੈਂ ਜੀ ਨਰਿੰਦਰ ਸਿੰਘ ਸੰਧੂ, ਮੇਰਾ ਪਿੰਡ ਬਾਹੀਆਂ। ਮੇਰੀ ਸਾਰੀ ਜ਼ਮੀਨ ਜਿਹੜੀ ਹੈ ਨਾ ਕੋਈ 37 ਕਨਾਲਾਂ ਦਿੱਲੀ ਕਟੜਾ ਹਾਈਵੇ ਦੇ ਵਿੱਚ ਆਈ ਹੈ। ਇਹ ਮੈਂ ਕੋਈ ਆਪਣੇ ਪਿਓ ਤੋਂ ਗਾਂਹ ਵਾਹੁੰਦੇ ਆ ਰਹੇ, 60 ਸਾਲ ਤੋਂ ਸਾਡਾ ਇੱਥੇ ਕਬਜ਼ਾ ਹੈ। ਤੇ ਇਹ ਸਾਰੀ ਜ਼ਮੀਨ ਜਿਹੜੀ ਸਾਂਝੇ ਖਾਤੇ 'ਚ ਆਉਂਦੀ ਸੀ, ਸਾਂਝਾ ਖਾਤਾ ਸਾਡੇ ਸ਼ਰੀਕਾਂ ਨਾਲ ਸੀ। ਇਹਦੇ ਵਿੱਚੋਂ ਮੈਨੂੰ 10 ਕਨਾਲਾਂ ਦੇ ਪੈਸੇ ਮਿਲੇ ਨੇ ਤੇ ਬਾਕੀ ਪੈਸੇ ਜਿਹੜੇ ਆ ਪ੍ਰਸ਼ਾਸਨ ਨੇ ਦੂਸਰਿਆਂ ਨੂੰ ਦੇ ਦਿੱਤੇ ਆ, ਜਿਹੜੇ ਭਾਈਵਾਲ ਨੇ। ਮੈਂ ਪ੍ਰਸ਼ਾਸਨ ਕੋਲ ਕਈ ਵਾਰ ਜਾ ਚੁੱਕਾ ਹਾਂ ਕਿ ਕਈ ਪ੍ਰਸ਼ਾਸਨ ਹੁੰਦਿਆਂ ਕਈ ਤਹਿਸੀਲਦਾਰ ਵੀ ਬਦਲ ਗਏ, ਐਸਡੀਐਮ ਵੀ ਬਦਲ ਗਏ, ਡੀਸੀ ਸਾਹਿਬ ਵੀ ਬਦਲ ਗਏ ਤੇ ਮੈਂ ਬੜੀਆਂ ਐਪਲੀਕੇਸ਼ਨਾਂ ਦੇ ਚੁੱਕਾ। ਤੇ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਇਲਤਜਾ ਹੈ ਕਿ ਜਾਂ ਤੇ ਮੈਨੂੰ ਪੈਸੇ ਦਿੱਤੇ ਜਾਣ ਤੇ ਜਾਂ ਮੇਰੀ ਜ਼ਮੀਨ ਜਿੱਥੇ ਮੈਨੂੰ ਜਿੱਦਾਂ ਦੀ ਮੇਰੀ ਪਿੰਡ ਦੇ ਲਾਗੋਂ ਜ਼ਮੀਨ, ਇੱਦਾਂ ਦੀ ਮੈਨੂੰ ਪਿੰਡ ਦੇ ਲਾਗੋਂ ਜ਼ਮੀਨ ਲੈ ਕੇ ਦਿੱਤੀ ਜਾਵੇ। ਇਹ ਤੋਂ ਬਾਅਦ ਮੈਂ ਕੀ ਕਹਿ ਸਕਦਾ ਪ੍ਰਸ਼ਾਸਨ ਨੂੰ? ਹੁਣ ਅੱਜ ਦੀ ਤਰੀਕ 'ਚ ਪ੍ਰਸ਼ਾਸਨ ਸਾਰਾ ਇਕੱਠਾ ਹੋ ਕੇ ਆਇਆ, ਫੋਰਸ ਲੈ ਕੇ ਆਇਆ, ਧੱਕੇ ਨਾਲ ਇਹ ਇੱਥੇ ਮਿੱਟੀ ਪਾਉਣਾ ਚਾਹੁੰਦੇ ਨੇ। ਜੇ ਇਹਨਾਂ ਨੇ ਧੱਕਾ ਕੀਤਾ ਤੇ ਮੈਂ ਜੇ ਕੋਈ ਆਪਣੇ ਸਰੀਰ ਦਾ ਨੁਕਸਾਨ ਕੀਤਾ ਤੇ ਉਹਦਾ ਜ਼ਿੰਮੇਵਾਰ ਮੌਕੇ ਤੇ ਜਿਹੜਾ ਇੰਸਪੈਕਟਰ ਜਾਂ ਜੋ ਵੀ ਆਫੀਸਰ ਹੋਏਗਾ, ਉਹ ਜ਼ਿੰਮੇਵਾਰ ਹੋਏਗਾ।
ਪਿੰਡ 'ਚ ਕੀਤੀ ਗਈ ਹੈ, ਕੀ ਸਾਰਾ ਮਸਲਾ ਜੀ?
ਦੇਖੋ ਜੀ, ਅੱਜ ਦਾ ਜਿਹੜੀ ਸਾਡੀ ਕਾਰਵਾਈ ਹੈ, ਮਾਣਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਹੈ ਕਿ ਜਿਹੜਾ ਇਹ ਡਿਵੈਲਪਮੈਂਟ ਪ੍ਰੋਜੈਕਟ ਹੈ ਸਾਡਾ, ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਚੱਲ ਰਿਹਾ ਸੀਗਾ, ਇਹ ਅਸੀਂ ਜਿਹੜਾ ਕਬਜ਼ਾ ਹੈ ਐਨਐਚਏਆਈ ਨੂੰ ਹੈਂਡਓਵਰ ਕਰਨਾ ਹੈ। ਉਸ ਅਧੀਨ ਹੀ ਅੱਜ ਤੁਸੀਂ ਵੇਖਿਆ ਹੋਏਗਾ ਕਿ ਅਸੀਂ ਬੜੇ ਹੀ ਪੀਸਫੁਲੀ ਲੋਕਾਂ ਦੇ ਨਾਲ ਗੱਲਬਾਤ ਵੀ ਚੱਲ ਰਹੀ ਹੈ। ਜੇ ਕਿਸੇ ਦਾ ਕੋਈ ਸਾਂਝੇ ਖਾਤੇ ਦਾ ਰੌਲਾ ਹੈ, ਉਹ ਵੀ ਅਸੀਂ ਇਹਨਾਂ ਨਾਲ ਸੁਣ ਕੇ ਅਸੀਂ ਜਲਦ ਤੋਂ ਜਲਦ ਉਲਝਾਵਾਂਗੇ। ਬਾਕੀ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਪੇਮੈਂਟਾਂ ਦਿੱਤੀਆਂ, ਅੱਜ ਅਸੀਂ ਕਬਜ਼ਾ ਹੈਂਡਓਵਰ ਕਰ ਰਹੇ ਹਾਂ ਐਨਐਚਏਆਈ ਨੂੰ। ਹੁਣ ਜਿਹੜੀ ਮੇਨ ਗੱਲ ਹੈ ਕਿ ਅਸੀਂ ਇੱਥੇ ਨਾਲ ਪੁਲਿਸ ਲਗਾਈ ਹੈ, ਨਾਲ ਡਿਊਟੀ ਮੈਜਿਸਟਰੇਟ, ਉਹ ਇਸ ਕਰਕੇ ਲਗਾਇਆ ਹੈ, ਸਾਡੇ ਕੋਲ ਨਾਲ ਐਂਬੂਲੈਂਸਿਸ ਵਗੈਰਾ ਵੀ ਹੈਗੀਆਂ। ਕਿਸੇ ਤਰੀਕੇ ਦਾ ਕੋਈ ਬਜ਼ੁਰਗ ਹੈ ਜਾਂ ਕਿਸੇ ਨੂੰ ਕੋਈ ਆਪਣੀ ਦਿੱਕਤ ਹੁੰਦੀ ਹੈ ਤੇ ਅਸੀਂ ਮੈਡੀਕਲੀ ਫਸਟ ਏਡ ਉਹਨੂੰ ਦੇ ਪਾਈਏ। ਬਾਕੀ ਜ਼ਰੂਰੀ ਗੱਲ ਇਹ ਹੈ, ਕਿਉਂਕਿ ਡਿਵੈਲਪਮੈਂਟ ਪ੍ਰੋਜੈਕਟ ਹੈ ਤੇ ਬਾਰ-ਬਾਰ ਸਾਨੂੰ ਹਾਈ ਕੋਰਟ ਤੋਂ ਡਾਇਰੈਕਸ਼ਨਾਂ ਹੋ ਰਹੀਆਂ ਸੀਗੀਆਂ ਕਿ ਕਬਜ਼ਾ ਦਵਾਓ ਤਾਂ ਜੋ ਲੋਕਾਂ ਦੇ ਲਈ ਜਿਹੜਾ ਡਿਵੈਲਪਮੈਂਟ ਪ੍ਰੋਜੈਕਟ ਹੈ ਉਹਨਾਂ ਨੂੰ ਹੈਂਡਓਵਰ ਕੀਤਾ ਜਾ ਕੇ। ਇਸ ਕਰਕੇ ਅਸੀਂ ਅੱਜ ਜਿਹੜੀ ਹੈ ਪਿੰਡ ਵਿਖੇ ਤਕਰੀਬਨ ਜਿਹੜਾ ਗੁਰਦਾਸਪੁਰ ਦਾ ਸਾਰਾ ਸਟ੍ਰੈਚ ਹੈ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਐਨਐਚਏਆਈ ਨੂੰ ਹੈਂਡਓਵਰ ਕਰ
ਟੋਟਲ ਪਿੰਡ ਬਾਹੀਆਂ ਦੇ ਵਿੱਚ ਟੋਟਲ ਕਿੰਨਾ ਰਕਬਾ ਅਕਵਾਇਰ ਕੀਤਾ ਜਾ ਰਿਹਾ ਹੈ?
ਦੇਖੋ ਜੀ, ਆਪਣੇ ਇੱਥੇ 16-17 ਪਿੰਡ ਇੱਥੋਂ ਦੇ ਹੈ, ਹਨਾ, 10-12 ਪਿੰਡ ਜਿਹੜੇ ਆ ਬਟਾਲੇ ਦੇ ਆ। ਦੋਨੇ ਪਾਸੇ ਆਪਣੀਆਂ ਕਾਰਵਾਈ ਚੱਲ ਰਹੀ ਹੈ ਤੇ ਸ਼ਾਮ ਤੱਕ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਹੈਂਡਓਵਰ
ਸਰ, ਨਰਿੰਦਰ ਸਿੰਘ ਦੀ ਮੰਗ ਇਹ ਹੈ ਕਿ ਜਾਂ ਤੇ ਮੈਨੂੰ ਜ਼ਮੀਨ ਅਕਵਾਇਰ ਕੱਚੀ ਜਿਹੜੀ ਹੈਗੀ ਆ ਉਹਦੀ ਜਾਂ ਤੇ ਮੁਆਵਜ਼ਾ ਦਿੱਤਾ ਜਾਵੇ ਜਾਂ ਫਿਰ ਮੈਨੂੰ ਜਿਹੜੀ ਬਣਦੀ ਇਹਦੀ ਜ਼ਮੀਨ ਆ ਉਹ ਦਿੱਤੀ ਜਾਵੇ।
ਦੇਖੋ ਜੀ, ਇਹਦੇ ਵਿੱਚ ਜਿਸ ਤਰ੍ਹਾਂ ਕਿ ਜੇ ਅਸੀਂ ਰੈਵਨਿਊ ਦੀ ਗੱਲ ਕਰੀਏ, ਹੁਣ ਤੁਸੀਂ ਵੀ ਸੁਣਿਆ ਹੋਏਗਾ ਕੋਈ ਕਹਿ ਰਿਹਾ ਕਿ ਸਾਨੂੰ ਪੇਮੈਂਟ ਨਹੀਂ ਮਿਲੀ because of ਸਾਂਝਾ ਖਾਤਾ। ਹੁਣ ਸਾਂਝੇ ਖਾਤੇ 'ਚ ਹੁੰਦਾ ਕਿ ਜਿੰਨੇ ਵੀ ਭਰਾ ਭਾਈਵਾਲ ਨੇ, ਸਾਰਿਆਂ ਦਾ ਹਿੱਸਾ ਬਣਦਾ। ਉਹਦੇ ਵਿੱਚ ਹੁਣ ਜਿਸ ਤਰ੍ਹਾਂ ਇਹਨਾਂ ਨੂੰ ਕਿਹਾ ਕਿ ਅਸੀਂ ਸਪੀਡ ਅਪ ਕਰ ਦਾਂਗੇ, ਕਿਉਂਕਿ ਇਹਨਾਂ ਦੀ ਬਾਅਦ ਵਿੱਚ ਜਿਹੜੀ ਹੈ ਉਹ ਵਟਾਂਦਰਾ ਹੁੰਦਾ ਹੈ। ਵਟਾਂਦਰਾ ਹੋ ਕੇ ਜਿਹੜੀ ਐਨਐਚਏ 'ਚ ਜ਼ਮੀਨ ਆਏਗੀ, ਉਹਨੂੰ ਦਿੱਤਾ ਜਾਏਗਾ। ਤੇ ਮੇਰੀ ਪੂਰੀ ਲੋਕਾਂ ਦੇ ਨਾਲ ਇਹੀ ਅਪੀਲ ਹੈ ਕਿ ਅੱਜ ਅਸੀਂ ਪੀਸਫੁਲੀ ਦੇ ਦੇਣਾ। ਕਿਸੇ ਦਾ ਵੀ ਕੋਈ ਚੀਜ਼ ਦੀ ਆਪਣੀ ਦਿੱਕਤ ਹੈ, ਉਹ ਆਫਿਸ ਆ ਕੇ ਸਾਨੂੰ ਕਹਿਣ, ਅਸੀਂ ਸਪੀਡ ਅਪ ਕਰਾ ਕੇ ਪ੍ਰਾਇਓਰਟੀ ਬੇਸਿਸ ਤੇ ਉਹਦਾ ਹੱਲ ਕਰਾ ਕੇ ਦੇਵਾਂਗੇ।
ਸਰ, ਜਿਹੜੇ ਇਹਦੇ ਵਿੱਚ ਘਰ ਆ ਰਹੇ ਨੇ, ਉਹ ਵੀ ਡੈਮੇਜ ਹੋਣੇ ਆ ਜੀ?
ਹਾਂਜੀ।
ਜਿਹੜੇ ਕੋਈ ਘਰ ਆ ਰਹੇ ਨੇ ਜੀ, ਜਿਹੜੇ ਮਕਾਨ ਆ ਰਹੇ ਨੇ, ਉਹ ਵੀ ਡੈਮੇਜ ਹੋ ਰਹੇ? ਕਿੰਨੇ ਘਰ ਆ ਰਹੇ?
ਦੇਖੋ ਜੀ, ਇਹਦੇ ਵਿੱਚ ਜਿਹੜੇ ਆਪਣੇ ਸ਼ਹਿਰਾਂ ਦੇ ਨਾਲ ਲੱਗਦਾ ਏਰੀਆ ਜਾਂ ਸੜਕਾਂ ਦੇ ਨਾਲ ਲੱਗਦੇ, ਜਿਨ੍ਹਾਂ ਦੇ ਘਰ ਆ ਰਹੇ ਆ, ਜਿਨ੍ਹਾਂ ਦੀਆਂ ਕੋਈ ਸਮਝ ਲਓ ਕੰਧ ਆ ਗਈ ਘਰ ਦੀ ਕਿਸੇ ਦਾ, ਉਹਦਾ ਵੀ ਮੁਆਵਜ਼ੇ ਦਿੱਤੇ ਜਾ ਰਹੇ ਆ। ਪਲੱਸ ਮੇਰੀ ਲੋਕਾਂ ਨੂੰ ਇਹ ਵੀ ਅਪੀਲ ਹੈ ਕਿ ਜੇ ਕਿਸੇ ਦਾ ਘਰ ਦਾ ਥੋੜ੍ਹਾ ਜਿਹਾ ਗੇਟ ਆ ਗਿਆ ਜਾਂ ਕੰਧ ਆ ਗਈ ਹੈ, ਸਾਡੇ ਵੱਲੋਂ ਕੋਸ਼ਿਸ਼ ਰਹੇਗੀ ਕਿ ਅਸੀਂ ਵੱਧ ਤੋਂ ਵੱਧ ਉਹਨੂੰ ਉਹਦਾ ਵੀ ਮੁਆਵਜ਼ਾ ਦਵਾ ਦਈਏ।
ਸਰ, ਕਿੰਨੇ ਕਿਲੋਮੀਟਰ ਦਾ ਦਾਇਰਾ ਜਿਹੜਾ ਵਾ ਇਹ ਅੜਿਆ ਪਿਆ ਵਾ ਨੈਸ਼ਨਲ ਹਾਈਵੇ ਦਾ?
ਹਾਂਜੀ।
ਕਿੰਨੇ ਕਿਲੋਮੀਟਰ ਦਾ ਦਾਇਰਾ ਜਿਹੜਾ ਵਾ ਅੜਿਆ ਪਿਆ?
ਦੇਖੋ ਜੀ, ਹੁਣ ਇੱਥੇ ਦਾ ਜਿਹੜਾ ਹੈ ਕਿ ਸਾਡਾ ਤਕਰੀਬਨ ਜੋ ਲੈਫਟ ਓਵਰ ਕਹਿ ਰਹੇ ਆ, ਅਪਰੋਕਸੀਮੇਟਲੀ 10-12 ਕਿਲੋਮੀਟਰ ਦਾ ਇੱਥੇ ਦਾ ਹੈ ਤੇ ਬਟਾਲਾ ਦਾ ਵੀ ਸੇਮ 10-12 ਕਿਲੋਮੀਟਰ ਦਾ ਹੈ। ਤੇ ਉਹੀ ਜਿਹੜਾ ਲੈਫਟ ਓਵਰ ਹੋਰ ਕਈ ਸਟ੍ਰੈਚਿਸ ਨੇ, ਜਿਹੜਾ ਵੱਧ ਘੱਟ ਹੋ ਸਕਦਾ ਮੌਕੇ ਤੇ, ਕੰਪਲੀਟਲੀ ਜਿਹੜਾ ਸਟ੍ਰੈਚ ਹੈ ਉਹ ਅਸੀਂ ਹੈਂਡਓਵਰ ਕਰਾਂਗੇ।
ਸਰ, ਪਰਿਵਾਰ ਕਹਿ ਰਿਹਾ ਕਿ ਆਰਬਿਟ੍ਰੇਸ਼ਨ ਦੇ ਇੱਕ ਕੇਸ ਵੀ ਜਿਹੜਾ ਉਹ ਲਗਾਇਆ ਗਿਆ ਦਾ, 2 ਸਾਲ ਹੋ ਗਏ ਆ।
ਹੁਣ ਮੈਂ ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਸ਼ੁਰੂ ਤੋਂ ਹੀ ਜਦੋਂ ਦਾ ਲੱਗਿਆ ਕਿ ਅਸੀਂ ਇਹਨਾਂ ਨੂੰ ਅਪੀਲ ਕਰਦੇ, ਬੇਨਤੀ ਕਰਦੇ ਆ ਰਹੇ ਸੀਗੇ ਕਿ ਤੁਸੀਂ ਆਰਬਿਟ੍ਰੇਸ਼ਨ ਚਲਾਓ, ਜੋ ਐਜ਼ ਪਰ ਦੀ ਰੂਲ ਦਾ ਆਰਬਿਟਰੇਟਰ ਦਾ ਡਿਸੀਜਨ ਹੋਏਗਾ, ਸਿਰ ਮੱਥੇ ਹੋਏਗਾ, ਤਾਂ ਅਸੀਂ ਤੁਹਾਨੂੰ ਦਵਾਵਾਂਗੇ। ਹੁਣ ਲੋਕਾਂ ਨੇ ਕਈਆਂ ਨੇ ਤੇ ਦੇਖੋ ਆਰਬਿਟ੍ਰੇਸ਼ਨ ਚਲਾ ਕੇ ਵਾਧੇ ਲੈ ਵੀ ਲਏ, ਤੁਸੀਂ ਬਾਕੀ ਜ਼ਿਲ੍ਹਿਆਂ 'ਚ ਵੀ ਪਤਾ ਕਰੋ, ਲੈ ਕੇ ਉਹਨਾਂ ਨੇ ਵਿਆਜ ਵੀ ਕਰਾ ਲਿਆ ਐਫਡੀਆਂ ਕਰਾ ਕੇ। ਮੈਂ ਹੀ ਲੋਕਾਂ ਨੂੰ ਅਪੀਲ ਕਰ ਰਿਹਾ ਸੀਗਾ ਕਿ ਹੁਣ ਤੁਸੀਂ ਇੰਨੀ ਲੇਟ ਹੋ ਕੇ, ਅੱਜ ਤਕਰੀਬਨ 3-4 ਸਾਲ ਹੋ ਗਿਆ, ਤੁਸੀਂ ਪਹਿਲਾਂ ਚੁੱਕਿਆ ਹੁੰਦਾ, ਐਫਡੀ ਕਰਾਈ ਹੁੰਦੀ, ਉਨੇ ਵਾਧੇ ਤੇ ਤੁਹਾਡਾ ਵਿਆਜ ਬਣ ਜਾਣਾ ਸੀ, ਹੈ ਨਾ। ਅਸੀਂ ਮਤਲਬ ਇਹ ਚੀਜ਼ ਬਰੀਕੀ ਦੇ ਨਾਲ ਨਹੀਂ ਸਮਝਦੇ। ਜੇ ਸਮਝਦੇ ਹੁੰਦੇ ਤੁਹਾਨੂੰ ਪੈਸਾ ਹੀ ਵਧੀਆ ਮਿਲ ਜਾਣਾ ਸੀ, ਅੱਜ ਨੂੰ ਇਹ ਆਪਣੇ ਜਿਹੜੀ ਹਾਈਵੇ ਜਿਹੜਾ ਵੀ ਬਣ ਜਾਣਾ ਸੀ, ਪਲੱਸ ਜਿਹੜੇ ਸਾਡੇ ਪੰਜਾਬ ਦੀ ਇਹ ਵੀ ਡਿਵੈਲਪਮੈਂਟ ਹੋ ਜਾਣੀ।
ਕੰਮ ਜਿਹੜਾ ਚੱਲ ਰਿਹਾ ਸਰ?
ਹਾਂਜੀ, ਹਾਂਜੀ, ਬਿਲਕੁਲ ਸਮੂਥਲੀ ਪੀਸਫੁਲੀ ਚੱਲ ਰਿਹਾ।